ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਨਿਊ ਡਿਜ਼ਾਇਨ ਦਾ ਗਲਾ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਿਹਾ। ਆਹ ਆਪਾਂ ਬੁਕਰਮ ਦਾ ਪੀਸ ਲੈ ਲਿਆ, ਇਹਦੇ ਉੱਤੇ ਹੁਣ ਗਲੇ ਦੀ ਕਟਿੰਗ ਕਰਾਂਗੇ। ਇਹਦੀ ਲੰਬਾਈ ਰੱਖਣੀ ਹੈ ਜੀ ਬਾਰਾਂ ਇੰਚ ਤਿਆਰ, ਇਹਦੀ ਚੌੜਾਈ ਰੱਖਣੀ ਹੈ ਸਵਾ ਤਿੰਨ ਇੰਚ ਤਿਆਰ ਜੀ। ਇਹਦੇ ਵਿੱਚ ਆਪਾਂ ਅੱਧੇ ਇੰਚ ਦੀ ਫੱਟੀ ਲਾਵਾਂਗੇ ਸਲਵਾਰ ਨਾਲ ਦੇ ਕੱਪੜੇ ਦੀ। ਬਾਰਾਂ ਇੰਚ ਲੰਬਾਈ, ਇੱਥੋਂ ਚੌੜਾਈ ਰੱਖਾਂਗੇ ਸਵਾ ਇੰਚ ਦੀ। ਕਈ ਸਕੇਲ ਦੀ ਸਹਾਇਤਾ ਨਾਲ ਨਿਸ਼ਾਨ ਲਾ ਲੈਣੇ ਆ। ਹੁਣ ਇਹਦੀ ਕਟਿੰਗ ਕਰ ਦਾਂਗੇ ਆਪਾਂ। ਆਪਾਂ ਜੀ ਗਲੇ ਦੀ ਕਟਿੰਗ ਕਰ ਲਈ ਸੀ, ਹੁਣ ਇਹਨੂੰ ਇਸ ਤਰ੍ਹਾਂ ਕੱਪੜੇ ਤੇ ਅਟੈਚ ਕਰ ਲਾਂਗੇ। ਇਹਦੀ ਉੱਪਰੋਂ ਲੰਬਾਈ ਰੱਖਣੀ ਹੈ ਸਾਢੇ ਛੇ। ਇਸ ਤਰ੍ਹਾਂ ਸਿਲਾਈ ਲਾ ਲਾਂਗੇ ਨਾਲ ਨਾਲ। ਜਿਹੜਾ ਹੁਣ ਫਾਲਤੂ ਕੱਪੜਾ ਉਹਦੀ ਕਟਿੰਗ ਕਰ ਦਾਂਗੇ।
ਹੁਣ ਆਹ ਕੱਪੜਾ ਉੱਤੇ ਮੋੜ ਕੇ ਸਿਲਾਈ ਲਗਾ ਲਾਂਗੇ। ਆਹ ਆਪਣਾ ਗਲਾ ਲੱਗ ਕੇ ਤਿਆਰ ਹੋ ਗਿਆ ਜੀ। ਹੁਣ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ, ਇਹਦੇ ਵਿਚਾਲੇ ਕਰੀਜ਼ ਬਣਾ ਲਾਂਗੇ, ਸੈਂਟਰ 'ਚ ਟੱਕ ਲਗਾ ਲਾਂਗੇ। ਆਹ ਆਪਾਂ ਕਮੀਜ਼ ਦਾ ਅਗਲਾ ਪਾਸਾ ਤਿਆਰ ਕਰ ਲਿਆ ਸੀ ਪਲੋਈਆਂ ਪਾ ਕੇ, ਤੇ ਹੁਣ ਇਹਦੇ ਤੇ ਗਲਾ ਅਟੈਚ ਕਰ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਨਾਲ ਨਾਲ ਸਿਲਾਈ ਲਗਾਉਂਦੇ ਜਾਵਾਂਗੇ। ਵਿਚਾਲੋਂ ਬਿਲਕੁਲ ਸਿੱਧਾ ਰੱਖਣਾ, ਕਰੀਜ਼ ਨਾਲ ਕਰੀਜ਼ ਮਿਲਾਉਣੀ ਹੈ। ਤੁਸੀਂ ਇਹਦੇ ਵਿਚਾਲੇ ਸਿਲਾਈ ਵੀ ਲਗਾ ਸਕਦੇ ਹੋ। ਹੁਣ ਇੱਧਰਲੀ ਸਿਲਾਈ ਲਗਾ ਲਾਂਗੇ ਆਪਾਂ। ਆਹ ਦੇਖੋ ਜੀ, ਆਪਣਾ ਗਲਾ ਲੱਗ ਗਿਆ। ਹੁਣ ਇਹਦੀ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਟੱਕ ਲਗਾ ਦਾਂਗੇ ਛੋਟੇ ਛੋਟੇ। ਹੁਣ ਇਸ ਤਰ੍ਹਾਂ ਇਹਦੇ ਤੇ ਕੱਚੀ ਸਿਲਾਈ ਲਗਾ ਦਾਂਗੇ।
ਇੱਧਰਲੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਆਪਣਾ ਗਲਾ ਬਣ ਗਿਆ ਜੀ। ਹੁਣ ਆਪਾਂ ਸਲਵਾਰ ਨਾਲ ਦੇ ਕੱਪੜੇ ਦੀਆਂ ਦੋ ਪੱਟੀਆਂ ਬਣ ਲਵਾਂਗੇ, ਇਹਦੇ ਨਾਲ ਲੈਸ ਲਗਾਵਾਂਗੇ ਜੀ। ਗਲੇ ਤੋਂ ਅੱਧਾ ਇੰਚ ਵੱਧ ਰੱਖਣੀ ਹੈ, ਇਹ ਹੇਠਾਂ ਆਉਣਗੀਆਂ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਜਿੰਨਾ ਵੀ ਤੁਸੀਂ ਗਲਾ ਚੌੜਾ ਬਣਾਉਣਾ ਚਾਹੁੰਦੇ ਹੋ ਤਾਂ ਫੱਟੀ ਵੱਡੀ ਲੱਗੂਗੀ, ਜੇ ਗਲਾ ਛੋਟਾ ਬਣਾਉਣਾ ਤਾਂ ਫੱਟੀ ਪਤਲੀ ਕਰ ਦਿਓ। ਉਹ ਤੁਹਾਡੀ ਆਪਣੀ ਮਰਜ਼ੀ ਹੋਊਗੀ, ਜਿਵੇਂ ਮਰਜ਼ੀ ਤੁਸੀਂ ਲਗਾ ਸਕਦੇ ਹੋ। ਆਹ ਆਪਾਂ ਲੈਸ ਇਸ ਤਰ੍ਹਾਂ ਰੱਖ ਕੇ ਥੋੜ੍ਹਾ ਥੋੜ੍ਹਾ ਕੱਪੜਾ ਬਾਹਰ ਛੱਡ ਕੇ ਸਿਲਾਈ ਲਗਾ ਦੇਣੀ। ਇਸ ਤਰ੍ਹਾਂ ਹੀ ਦੂਸਰੇ ਦੂਸਰੀ ਪੱਟੀ ਤੇ ਲਗਾ ਲੈਣੀ ਹੈ। ਆਪਾਂ ਵੈਸੇ ਹੀ ਕੱਪੜੇ ਦੀਆਂ ਪੱਟੀਆਂ ਬਣਾਈਆਂ, ਇਹਦੇ ਵਿੱਚ ਕੋਈ ਵੀ ਬੁਕਰਮ ਨਹੀਂ ਪਾਈ। ਇਸ ਤਰ੍ਹਾਂ ਇਹਨੂੰ ਲੈਸ ਦੇ ਉੱਪਰ ਰੱਖ ਦੇਣਾ ਗਲੇ ਨੂੰ, ਇਹ ਨਾਲ ਨਾਲ ਆਪਾਂ ਸਿਲਾਈ ਲਗਾ ਦਾਂਗੇ। ਬਿਲਕੁਲ ਹੌਲੀ ਹੌਲੀ ਆਰਾਮ ਨਾਲ ਸਿਲਾਈ ਲਗਾਉਣੀ ਹੈ।
ਇਸ ਤਰ੍ਹਾਂ ਮੋੜ ਲਾਂਗੇ ਇੱਥੋਂ। ਹੁਣ ਇਧਰਲੀ ਸਾਈਡ ਤੇ ਰੱਖ ਕੇ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਦੋਨੇ ਸਾਈਡਾਂ ਤੇ ਪੱਟੀਆਂ ਲੱਗ ਗਈਆਂ ਜੀ। ਹੁਣ ਆਪਾਂ ਜਿਹੜਾ ਵਿਚਾਲੇ ਪੈਚ ਲਾਵਾਂਗੇ ਇਹਦੇ, ਉਹ ਤਿਆਰ ਕਰਾਂਗੇ। ਆਹ ਆਪਾਂ ਸਲਵਾਰ ਨਾਲ ਦੇ ਕੱਪੜੇ ਤੇ ਜੀ ਪੇਸਟਿੰਗ ਪੇਪਰ ਲਾ ਕੇ ਤਿਆਰ ਕਰ ਲਿਆ। ਹੁਣ ਇਹਦੇ ਤੇ ਪਿੰਟੈਕਸ ਪਾਵਾਂਗੇ, ਪਹਿਲਾਂ ਚਾਰ ਚੁਫੇਰੇ ਸਿਲਾਈ ਲਗਾ ਲਾਂਗੇ। ਹੁਣ ਇਹ 'ਤੇ ਪਿੰਟੈਕਸ ਪਾ ਦਾਂਗੇ। ਉਹ ਤੁਹਾਡੀ ਮਰਜ਼ੀ ਆ, ਤੁਸੀਂ ਬਰੀਕ ਵੀ ਪਾ ਸਕਦੇ ਹੋ, ਮੋਟੇ ਵੀ ਪਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਉਵੇਂ ਹੀ ਬਣਾ ਸਕਦੇ ਹੋ। ਹੁਣ ਦੂਸਰਾ ਪਾਵਾਂਗੇ। ਇਸੇ ਤਰ੍ਹਾਂ ਹੀ ਤੀਸਰਾ ਪਾ ਲਾਂਗੇ। ਮੈਂ ਆਈਡੀਏ ਨਾਲ ਹੀ ਪਿੰਟੈਕਸ ਪਾ ਲੈਂਦੀ ਹਾਂ, ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਵੀ ਤਾਂ ਕਿ ਟੇਢੇ ਨਾ ਹੋ ਜਾਣ।
ਆਪਾਂ ਪੈਚ ਤਿਆਰ ਕਰ ਲਿਆ ਜੀ ਪਿੰਟੈਕਸ ਪਾ ਕੇ। ਹੁਣ ਆਪਾਂ ਗਲੇ ਤੇ ਨਿਸ਼ਾਨ ਲਾਵਾਂਗੇ। ਇਹ ਮੈਂ ਇਹਦਾ ਗਲਾ ਰੱਖਣਾ ਇਹਨਾਂ ਦਾ ਸਾਢੇ ਪੰਜ ਇੰਚ ਤਿਆਰ ਹੈ। ਅੱਧਾ ਇੰਚ ਉੱਪਰ ਫੋਲਡ ਹੋ ਜੂਗਾ, ਛੇ ਇੰਚ ਤੇ ਨਿਸ਼ਾਨ ਲਗਾਵਾਂਗੇ। ਇਧਰੋਂ ਵੀ ਛੇ ਇੰਚ ਤੇ। ਹੁਣ ਜਿਹੜਾ ਪੈਚ ਹੈ ਇਹਨੂੰ ਇਸ ਤਰ੍ਹਾਂ ਰੱਖ ਲਾਂਗੇ ਤੇ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਮੋੜ ਦਾਂਗੇ ਇੱਥੋਂ। ਆਹ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਸੋਹਣਾ ਗਲਾ ਬਣਿਆ। ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਫੁੱਲ ਵਾਚ ਕਰਿਆ ਕਰੋ। ਤੇ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਤੁਸੀਂ ਸਪੋਰਟ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ। ਜੇਕਰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।